ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News. Banga ਮੁੱਖ ਮਾਰਗ ਤੇ ਉਸ ਵੇਲੇ ਸਥਿਤੀ ਤਣਾਅਪੂਰਨ ਹੋ ਗਈ ਸੀ ਜਦੋਂ ਸਥਾਨਕ ਰੇਲਵੇ ਰੋਡ ਤੇ ਸਥਿਤ ਸਰਬ ਸਾਂਝਾ ਦਰਬਾਰ ਬਾਬਾ ਬਾਲਕ ਨਾਥ ਮੰਦਰ ਬੀਬੀ ਸੱਤਿਆ ਦੇਵੀ ਜੀ ਦੇ ਗੱਦੀ ਨਸ਼ੀਨ ਰੰਗੜ ਬਾਦਸ਼ਾਹ ਦੇ ਪੈਰੋਕਾਰਾਂ ਨੇ ਡੇਰੇ ਦੇ ਕੰਮਾਂ ਪ੍ਰਤੀ ਅਤੇ ਲੰਗਰਾਂ ਪ੍ਰਤੀ ਦੂਸ਼ਣਬਾਜ਼ੀ ਕਰਨ ਤੇ ਡਾਕਟਰ ਕਵਿੰਦਰਾ ਸੂਦ ਖਿਲਾਫ ਨਾਅਰੇਬਾਜ਼ੀ ਕਰ ਮੁੱਖ ਮਾਰਗ ਤੇ ਧਰਨਾ ਲਾ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਧਰਨੇ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਬੰਗਾ ਸਿਟੀ ਦੇ ਐਸਐਚਓ ਸਰਦਾਰ ਸਤਨਾਮ ਸਿੰਘ ਭਾਰੀ ਪੁਲਿਸ ਪਾਰਟੀ ਨਾਲ ਮੌਕੇ ਤੇ ਪੁੱਜੇ ਅਤੇ ਧਰਨਾਕਾਰੀਆਂ ਨੂੰ ਧਰਨਾ ਖਤਮ ਕਰਨ ਦੀ ਗੱਲਬਾਤ ਦਾ ਕਰ ਮਸਲਾ ਹੱਲ ਕਰਨ ਲਈ ਕਿਹਾ, ਪਰ ਪ੍ਰਦਰਸ਼ਨਕਾਰੀਆਂ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਡਾਕਟਰ ਦਾ ਮੁੱਖ ਮਾਰਗ ਤੇ ਪੈਂਦੇ ਕਲੀਨਿਕ ਘੇਰ ਲਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਪੈਰੋਕਾਰਾਂ ਦਾ ਦੋਸ਼ ਸੀ ਕਿ ਡਾਕਟਰ ਸੂਦ ਸਾਹਿਬ ਨੇ ਉਹਨਾਂ ਦੇ ਡੇਰੇ ਪ੍ਰਤੀ ਦੂਸ਼ਣਬਾਜ਼ੀ ਕਰ ਉਹਨਾਂ ਦੀ ਧਾਰਮਿਕ ਆਸਥਾ ਨੂੰ ਨੁਕਸਾਨ ਪਹੁੰਚਾਇਆ ਹੈ, ਜਿਸ ਤੇ ਉਹ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਨ। ਮਾਮਲਾ ਵਧਦਾ ਦੇਖ ਡੀਐਸਪੀ ਬੰਗਾ ਸਰਦਾਰ ਦਲਜੀਤ ਸਿੰਘ ਖੱਕ ਮੌਕੇ ਤੇ ਪੁੱਜੇ ਅਤੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਵਾਉਂਦੇ ਹੋਏ ਕੁਝ ਮੈਂਬਰਾਂ ਨੂੰ ਥਾਣੇ ਆ ਕੇ ਗੱਲਬਾਤ ਕਰਨ ਦੀ ਅਪੀਲ ਕੀਤੀ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਦੇ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਕੁਝ ਮੈਂਬਰਾਂ ਨੂੰ ਥਾਣੇ ਭੇਜਿਆ, ਜਦੋਂ ਕਿ ਬਾਕੀ ਦੇ ਪ੍ਰਦਰਸ਼ਨਕਾਰੀ ਰੇਲਵੇ ਰੋਡ ਦੇ ਸਾਹਮਣੇ ਦਰੀਆਂ ਵਿਛਾ ਕੇ ਬੈਠ ਗਏ। ਪ੍ਰਦਰਸ਼ਨਕਾਰੀਆਂ ਨਾਲ ਛੇ ਘੰਟੇ ਦੀ ਲੰਮੀ ਜੱਦੋ-ਜਹਿਦ ਤੋਂ ਬਾਅਦ S P Sohan Lal Soni, D S P Banga Daljit Singh Khakh, S H O city Satnam Singh ਨੇ ਉਹਨਾਂ ਨੂੰ ਸ਼ਾਂਤ ਕਰਵਾਉਂਦੇ ਹੋਏ ਡਾਕਟਰ ਸੂਦ ਵੱਲੋਂ ਡੇਰੇ ਦੇ ਕੰਮਾਂ ਪ੍ਰਤੀ ਕੀਤੀ ਦੂਸ਼ਣਬਾਜ਼ੀ ਅਤੇ ਡਾਕਟਰ ਮਨਪ੍ਰੀਤ ਸਿੰਘ ਦੁਆਰਾ ਡੇਰੇ ਦੇ ਸਾਊਂਡ ਸਿਸਟਮ ਸੰਬੰਧੀ ਦਿੱਤੀ ਸ਼ਿਕਾਇਤ ਤੇ ਦੋਨਾਂ ਧਿਰਾਂ ਵਿਚਕਾਰ ਸਮਝੌਤਾ ਕਰਵਾ ਧਰਨਾ ਚੁਕਵਾਇਆ ਅਤੇ ਅੱਗੇ ਤੋਂ ਡੇਰੇ ਦੇ ਸੇਵਾਦਾਰ ਕੈਪਟਨ ਬਲਵੀਰ ਸਿੰਘ ਤੇ ਡਾਕਟਰ ਮਨਪ੍ਰੀਤ ਸਿੰਘ ਨੂੰ ਕਿਸੇ ਵੀ ਕਿਸਮ ਦੀ ਆਉਣ ਵਾਲੀ ਸਮੱਸਿਆ ਨੂੰ ਲੈ ਕੇ ਆਪਸ ਵਿੱਚ ਮਿਲ ਬਹਿ ਕੇ ਹੱਲ ਕਰਨ ਦੀ ਅਪੀਲ ਕੀਤੀ। ਇਸ ਮੌਕੇ ਡਾਕਟਰ ਸੂਦ ਵੱਲੋਂ ਆਪਣੇ ਬੋਲੇ ਗਏ ਸ਼ਬਦਾਂ ਤੇ ਅਫਸੋਸ ਪ੍ਰਗਟ ਕੀਤਾ ਅਤੇ ਡੇਰੇ ਦੇ ਸੇਵਾਦਾਰ ਕੈਪਟਨ ਬਲਵੀਰ ਸਿੰਘ ਨੇ ਕਿਹਾ ਕਿ ਡੇਰੇ ਦੀ ਸੰਗਤ ਨੇ ਡਾਕਟਰ ਸਾਹਿਬ ਨੂੰ ਮਾਫ ਕਰ ਦਿੱਤਾ ਹੈ।
ਮੈਂ ਡਾਕਟਰ ਕਵਿੰਦਰਾ ਸੂਦ, ਆਦਰਸ਼ ਨਗਰ ਵਾਸੀ ਬੰਗਾ ਦਾ ਹਾਂ। ਹਾਂਜੀ। ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗਾ, ਗੱਦੀ ਨਸ਼ੀਨ ਰੰਗੜ ਬਾਦਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਬੋਲੇ ਗਏ ਸ਼ਬਦਾਂ ਦਾ ਮੈਨੂੰ ਬਹੁਤ ਅਫਸੋਸ ਹੈ। ਚਾਹ ਪਕੌੜਿਆਂ ਦੇ ਲੰਗਰ ਸੰਬੰਧੀ ਮੇਰੇ ਕੋਲੋਂ ਗਲਤ ਬੋਲਿਆ ਗਿਆ। ਦਰਬਾਰ ਦੇ ਝੰਡਿਆਂ ਦੇ ਬਾਰੇ ਬੋਲਣ ਗਏ ਗਲਤ ਸ਼ਬਦਾਂ ਦੀ ਸੰਗਤਾਂ ਤੋਂ ਮੈਂ ਮਾਫੀ ਮੰਗਦਾ ਹਾਂ।
ਹਾਂਜੀ ਸਰ, ਕੀ ਨਾਮ ਆ?
ਮੇਰਾ ਨਾਮ ਜੀ ਕੈਪਟਨ ਬਲਵੀਰ ਸਿੰਘ ਹੈ ਜੀ। ਮੈਂ ਸਤਸੰਗ ਭਵਨ ਬੰਗਿਆਂ ਦੇ ਵਿੱਚ ਜਿਹੜਾ ਸਰਬ ਸਾਂਝਾ ਦਰਬਾਰ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗੇ ਦੇ ਵਿੱਚ ਦਰਬਾਰ ਦੇ ਨਾਲ ਜੁੜੇ ਹੋਏ ਹਾਂ, ਤੇ ਅੱਜ ਇੱਥੇ ਜਿਹੜਾ ਬਵਾਲ ਹੋਇਆ ਸੀ ਕਿ ਡਾਕਟਰ ਨੇ ਆਪਣਾ ਗਲਤ ਸ਼ਬਦ ਬੋਲੇ ਸੀਗੇ, ਜਿਹਦਾ ਕਿ ਸਾਰੀ ਸੰਗਤ ਨੂੰ ਠੇਸ ਪਹੁੰਚੀ ਸੀ। ਅੱਜ ਡਾਕਟਰ ਸੂਦ ਸਾਹਿਬ ਇੱਥੇ ਆ ਕੇ ਆਪਣੇ ਜਿਹੜੇ ਸ਼ਬਦ ਬੋਲੇ ਸੀ, ਉਹਨਾਂ ਦੀ ਮਾਫੀ ਮੰਗ ਕੇ ਗਏ ਆ ਤੇ ਸੰਗਤਾਂ ਨੇ ਉਹਨਾਂ ਨੂੰ ਮਾਫ ਕੀਤਾ, ਤੇ ਅਸੀਂ ਉਸ ਤੋਂ ਸਾਰੇ ਜਿਹੜੀ ਸੰਗਤ ਆ ਸਹਿਮਤ ਆ ਕਿ ਇਹੋ ਜਿਹਾ ਦੁਬਾਰੇ ਜਿਹੜਾ ਕੋਈ ਵੀ ਬੰਦਾ ਮੰਦਰ ਦੇ ਖਿਲਾਫ ਬਰਖਲਾਫ ਜਿਹੜਾ ਆ ਨਾ ਬੋਲੇ। ਜੈ ਬਾਬਾ।